ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਡੇ ਲਈ ਰੈਸਪੀ ਲੈ ਕੇ ਆਏ ਹਾਂ ਜੀ ਦਹੀ ਨੂੰ ਤੜਕਾ ਲਗਾਉਣ ਦੀ। ਤੇ ਜਦੋਂ ਆਪਣੇ ਘਰ ਕੋਈ ਵੀ ਸਬਜ਼ੀ ਨਾ ਹੋਵੇ ਤਾਂ ਆਪਾਂ ਅਚਾਨਕ ਹੀ ਇਹ ਬਣਾ ਸਕਦੇ ਹਾਂ ਤੇ ਖਾ ਸਕਦੇ ਹਾਂ। ਬਹੁਤ ਜ਼ਿਆਦਾ ਇਹ ਟੇਸਟੀ ਬਣਦੀ ਹੈ ਜੀ ਦਹੀ ਨੂੰ ਜਦੋਂ ਆਪਾਂ ਤੜਕਾ ਲਾਉਂਦੇ ਹਾਂ। ਤਾਂ ਤੁਸੀਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਜੀ। ਇਸ ਤਰੀਕੇ ਨਾਲ ਦਹੀ ਨੂੰ ਤੜਕਾ ਲਗਾ ਕੇ ਤੁਸੀਂ ਵੀ ਖਾਣਾ ਤੇ ਬਹੁਤ ਜ਼ਿਆਦਾ ਤੁਹਾਨੂੰ ਪਸੰਦ ਆਊਗੀ ਇਹ ਰੈਸਪੀ। ਦਹੀ ਨੂੰ ਤੜਕਾ ਲਾਉਣ ਲਈ ਜੀ ਆਪਾਂ ਨੇ ਇਹ 3 ਲਸਣ ਦੀਆਂ ਕਲੀਆਂ ਲੈਤੀਆਂ ਤੇ ਥੋੜਾ ਜਿਹਾ ਅਦਰਕ ਲੈਤਾ ਤੇ 2 ਆਪਾਂ ਪਿਆਜ਼ ਲੈਤੇ ਆ। ਇਹਨਾਂ ਨੂੰ ਆਪਾਂ ਬਰੀਕ ਬਰੀਕ ਚੌਪ ਕਰ ਲਾਂਗੇ ਇਹਦੇ ਵਿੱਚ ਚੌਪਰ ਦੇ। ਤੇ ਇਹ ਆਪਾਂ ਇੱਕ ਪੈਨ ਲੈ ਲੈਣਾ ਜੀ ਫਰਾਈ ਵਗੈਰਾ, ਤੇ ਇਹਦੇ ਵਿੱਚ ਆਪਾਂ ਦਹੀ ਨੂੰ ਤੜਕਾ ਲਾਵਾਂਗੇ। ਤੇ ਹੁਣ ਆਪਾਂ ਥੋੜਾ ਜਿਹਾ ਤੇਲ ਜਾਂ ਘਿਓ ਪਾ ਲੈਣਾ ਗਾ ਇਹਦੇ ਵਿੱਚ। ਹੁਣ ਆਪਾਂ ਥੋੜਾ ਜਿਹਾ ਤੇਲ ਜਾਂ ਘਿਓ ਪਾ ਲੈਣਾ ਇਹਦੇ ਵਿੱਚ। ਤੇ ਇੱਥੇ ਆਪਾਂ ਤੇਲ ਪਾ ਲਿਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਜੀਰਾ ਪਾ ਲਾਂਗੇ ਤੇ ਜੀਰੇ ਨੂੰ ਆਪਾਂ ਨੇ ਭੁੰਨ ਲੈਣਾ ਥੋੜਾ ਜਿਹਾ। ਤੇ ਇਹਦੇ ਨਾਲ ਹੀ ਆਪਾਂ ਪਾ ਲਾਂਗੇ ਜੀ ਇਹ ਰਾਈ ਬਰੀਕ ਵਾਲੀ, ਆਪਾਂ ਹਿੰਗ ਪਾਵਾਂਗੇ ਜੀ ਇਹਦੇ ਵਿੱਚ। ਤੇ 3 ਆਪਾਂ ਲਾਲ ਮਿਰਚਾਂ ਪਾਵਾਂਗੇ ਜੀ ਇਹਦੇ ਵਿੱਚ ਸੁੱਕੀਆਂ ਹੋਈਆਂ। ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਹਿਲਾ ਕੇ ਥੋੜਾ ਜਿਹਾ ਭੁੰਨ ਲਾਂਗੇ। ਤੇ ਹੁਣ ਇਹ ਜਿਹੜੇ ਆਪਾਂ ਚੌਪ ਕਰੇ ਹੈਗੇ ਪਿਆਜ਼, ਅਦਰਕ ਤੇ ਲਸਣ, ਤੇ ਇਹ ਪਾ ਦਾਂਗੇ ਆਪਾਂ ਇਹਦੇ ਵਿੱਚ। ਇਹਨਾਂ ਨੂੰ ਆਪਾਂ ਲੋ ਫਲੇਮ ਤੇ ਭੁੰਨਾਂਗੇ ਜੀ ਪਿਆਜ਼ਾਂ ਨੂੰ। ਹੁਣ ਆਪਣੇ ਪਿਆਜ਼ ਵਗੈਰਾ ਥੋੜੇ ਜਿਹੇ ਭੁੰਨੇ ਗਏ ਜੀ, ਇਹਨਾਂ ਨੂੰ ਆਪਾਂ ਨੇ ਜ਼ਿਆਦਾ ਨਹੀਂ ਭੁੰਨਣਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਲਾਂਗੇ। ਥੋੜੀ ਜਿਹੀ ਹਲਦੀ ਪਾਵਾਂਗੇ ਆਪਾਂ ਤੇ ਥੋੜੀ ਜਿਹੀ ਪਾਵਾਂਗੇ ਮਿਰਚ, ਅੱਧੇ ਚਮਚੇ ਤੋਂ ਵੀ ਘੱਟ ਨੇ ਇਹ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਗਰਮ ਮਸਾਲਾ ਇਹਦੇ ਵਿੱਚ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ ਮਸਾਲਿਆਂ ਨੂੰ ਇਸ ਤਰੀਕੇ ਨਾਲ। ਤੇ ਇੱਕ ਵਾਰ ਇਹ ਰੈਸਪੀ ਤੁਸੀਂ ਬਣਾ ਕੇ ਜ਼ਰੂਰ ਦੇਖਣਾ ਜੀ, 2 ਦੀ ਥਾਂ ਤੇ 4 ਰੋਟੀਆਂ ਖਾਓਗੇ, ਬਹੁਤ ਜ਼ਿਆਦਾ ਪਸੰਦ ਤੁਹਾਨੂੰ ਇਹ ਆਊਗੀ ਰੈਸਪੀ। ਤੇ ਸਿਰਫ ਇਹ 5 ਮਿੰਟਾਂ ਦੇ ਵਿੱਚ ਹੀ ਬਣ ਜਾਂਦੀ ਇਹ, ਜ਼ਿਆਦਾ ਟਾਈਮ ਵੀ ਨਹੀਂ ਇਹ ਤੇ ਲੱਗਦਾ। ਤੇ ਹਾਂਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।
ਤੇ ਇੱਥੇ ਆਪਣੇ ਮਸਾਲੇ ਭੁੱਜ ਗਏ ਨੇ ਜੀ ਚੰਗੀ ਤਰ੍ਹਾਂ। ਤੇ ਹੁਣ ਆਪਾਂ ਗੈਸ ਨੂੰ ਆਫ ਕਰ ਦਾਂਗੇ, ਬੰਦ ਕਰ ਦਾਂਗੇ ਗੈਸ ਨੂੰ। ਤੇ ਇਹ ਆਪਾਂ ਲੈਤਾ ਜੀ ਦਹੀਂ, ਤੇ ਦਹੀਂ ਤੁਸੀਂ ਘੱਟ ਵੱਧ ਲੈ ਸਕਦੇ ਆ ਆਪਦੀ ਹਿਸਾਬ ਨਾਲ। ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਫੈਟ ਲੈਣਾ ਇਸ ਤਰੀਕੇ ਨਾਲ, ਚਮਚੇ ਨਾਲ ਹੀ ਫੈਟਾਂਗੇ ਇਹਨੂੰ ਆਪਾਂ ਇਸ ਤਰੀਕੇ ਨਾਲ। ਤੇ ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਉਣਾ ਹੈਗਾ, ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਫੈਟ ਲੈਣਾ। ਤੇ ਲੋ ਜੀ, ਹੁਣ ਆਪਾਂ ਇਹ ਦਹੀਂ ਫੈਟ ਲਈ ਹੈ ਚੰਗੀ ਤਰ੍ਹਾਂ, ਤੇ ਹੁਣ ਆਪਾਂ ਸਾਰੀ ਦਹੀਂ ਇਹਦੇ ਵਿੱਚ ਪਾ ਦਾਂਗੇ। ਤੇ ਗੈਸ ਦਾ ਫਲੇਮ ਆਪਾਂ ਨੇ ਬੰਦ ਹੀ ਰੱਖਣਾ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲੋ ਜੀ, ਦਹੀਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈ ਤੇ ਹੁਣ ਆਪਾਂ ਪਾ ਦਾਂਗੇ ਥੋੜਾ ਜਿਹਾ ਹਰਾ ਧਨੀਆ ਇਹਦੇ ਉੱਪਰ। ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ ਕਿਸੇ ਬਰਤਨ ਦੇ ਵਿੱਚ। ਦੇਖੋ ਜੀ, ਹੁਣ ਆਪਾਂ ਇਹਨੂੰ ਕੱਢ ਲਿਆ ਇੱਕ ਬਰਤਨ ਦੇ ਵਿੱਚ। ਲਓ ਜੀ, ਹੁਣ ਆਪਾਂ ਐਂਡ ਤੇ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਇਹਦੇ ਵਿੱਚ। ਤੇ ਇਸ ਤਰੀਕੇ ਨਾਲ ਇਹਨੂੰ ਨਮਕ ਨੂੰ ਰਲਾ ਲੈਣਾਗਾ। ਤੇ ਕਿੰਨਾ ਵਧੀਆ ਇਹ ਦਹੀਂ ਨੂੰ ਤੜਕਾ ਲਾ ਕੇ ਤਿਆਰ ਹੋਇਆ ਆਪਣਾ, ਤੇ ਇਹਦੇ ਨਾਲ ਰੋਟੀ ਬਹੁਤ ਜ਼ਿਆਦਾ ਟੇਸਟੀ ਲੱਗੂਗੀ। ਤੇ ਤੁਸੀਂ ਵੀ ਇੱਕ ਵਾਰ ਇਸ ਤਰੀਕੇ ਨਾਲ ਦਹੀਂ ਨੂੰ ਤੜਕਾ ਲਾ ਕੇ ਟਰਾਈ ਜ਼ਰੂਰ ਕਰਨਾ ਜੀ, ਤੇ ਖਾ ਕੇ ਵੇਖਣਾ, ਬਹੁਤ ਜ਼ਿਆਦਾ ਪਸੰਦ ਆਊਗਾ ਤੁਹਾਨੂੰ ਇਹ। ਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਹ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਮਿਲਦੇ ਕਿਸੇ ਹੋਰ ਵੀਡੀਓ ਨਾਲ।